ਅੱਜ ਐਨਆਈਏ ਦੀ ਟੀਮ ਵੱਲੋਂ ਪਿੰਡ ਮੱਖੂਪੁਰ ਵਿਖੇ ਕੀਤੀ ਗਈ ਛਾਪੇਮਾਰੀ RAM PAL SONU ਨੇ ਐਨਆਈਏ ਦੀ ਟੀਮ ਵੱਲੋਂ ਤੰਗ ਪ੍ਰੇਸ਼ਾਨ ਕਰਨ ਦੇ ਲਗਾਏ aarop ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਪਿੰਡ ਮੱਖੂਪੁਰ ਤੋਂ ਮੈਂ RAM PAL SONU ਹਾਂ ਮੇਰੇ ਬਾਈਸ ਸਰਪੰਚ ਨੇ ਜੀ ਮੱਖੂਪੁਰ ਤੋਂ ਜਿਹੜੀ ਅੱਜ ਵੇਡ ਪਈ ਹੈ ਐਨਆਈਏ ਦੀ ਇਹ ਕਿਸ ਕਰਕੇ ਹੋਈ ਠੀਕ ਹੈ ਦੇਖੋ ਸਰ ਇਹ ਜਿਹੜੀ ਰੇਡ ਹੋਈ ਹੈ ਜੀ ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਸੀ ਸਾਡੇ ਕੁਝ ਰਿਸ਼ਤੇਦਾਰ ਨੇ ਜੀ ਉਹਨਾਂ ਦਾ ਕਿਤੇ ਬਾਹਰੋਂ ਫੋਨ-ਫਾਨ ਕੋਈ ਵੀ ਜੋ ਉਹਨਾਂ ਦਾ ਅਟੈਚਮੈਂਟ ਹੋਈ ਹੈ ਕੋਈ ਨੀ ਕਿਸੇ ਹੋਰ ਬੰਦੇ ਨਾਲ ਤੇ ਉਹਨਾਂ ਦੇ ਨਾਲ ਹੀ ਜੋੜ ਕੇ ਸਾਡੇ ਵੀ ਇਹ ਰੇਡ ਕੀਤੀ ਗਈ ਹੈ ਜੀ ਕਿੰਨੇ ਘੰਟੇ ਗਏ ਜੀ ਤਕਰੀਬਨ 4 ਤੋਂ 5 ਘੰਟੇ ਇੱਥੇ ਰਹੇ ਇਨਵੈਸਟੀਗੇਸ਼ਨ ਕੀਤੀ ਹੈ ਜੀ ਕਿੰਨੇ ਵਾਰ ਸਵੇਰੇ ਤਕਰੀਬਨ 5:35 ਆ ਗਏ ਸੀ ਜੀ 5:35 ਤੇ ਚੈਕ-ਇਨ ਦੀ ਕੀ ਯਾ ਤੁਹਾਡੀ ਕਲਾਸਿਕ ਰੂਮ ਸੀ ਹਾਂ ਨੋਰਮਲ ਮੜੀ-ਮੋਟੀ ਦੀ ਨੋਰਮਲ ਕਲਾਸਿਕ ਲੱਗੀ ਗੱਡੀ ਵਗੈਰਾ ਦੀ ਲਈ ਹੈ ਜੀ ਤੇ ਮੜੀ-ਮੋਟੀ ਜਦਾ ਬਰਾਜ ਦੂਜਾ ਜੀ ਇਹਨਾਂ ਦੀ ਕਲਾਸਿਕ ਲੱਗੀ ਹੈ ਘਰੇ ਕੋਣ-ਕੋਣ ਸੀ ਸਾਰਾ ਪਰਿਵਾਰ ਇੱਥੇ ਹੀ ਸੀ ਜੀ ਕਿੰਨਾ ਕਿੰਨਾ ਹਰਾਸਮੈਂਟ ਲੱਗਦੀ ਹੈ ਤੁਹਾਨੂੰ ਹੋਈ ਲੱਗੀ ਹਾਂਜੀ ਹਰਾਸਮੈਂਟ ਦਾ ਹੈਗੀ ਹੈ ਜੀ ਦੇਖੋ ਜਿਹੜਾ ਚੀਜ਼ ਦਾ ਸਾਨੂੰ ਕਿਸੇ ਚੀਜ਼ ਦਾ ਪਤਾ ਵੀ ਹੈ ਨਹੀਂ ਕੀ ਹੋਇਆ ਕੀ ਨਹੀਂ ਕਿੱਥੇ ਕੀ ਹੋਇਆਗਾ ਉਹਦੇ ਵਿੱਚ ਅਚਾਨਕ ਕੋਈ ਆ ਕੇ ਪੁੱਛ ਗਿਸ ਕਰਨ ਲੱਗ ਜਵੇ ਜਿਸ ਚੀਜ਼ ਬਾਰੇ ਸਾਨੂੰ ਪਤਾ ਹੀ ਨਹੀਂ ਜੀ ਤੇ ਉਹਦੇ ਵਿੱਚ ਹਰਾਸਮੈਂਟ ਦਾ ਹੁੰਦੀ ਹੈ ਜੀ ਬੰਦੇ ਦੀ ਮੇਰੀ ਟੀਮ ਆਈ ਉਹਨੇ ਤੁਹਾਨੂੰ ਪੁੱਛ ਕਿਸ ਤਰ੍ਹਾਂ ਦੇ ਸਵਾਲ ਕੀਤੇ ਉਹਦੇ ਬਾਰੇ ਦੱਸੋ ਕਿ ਉਹ ਤੁਹਾਨੂੰ ਕੀ ਪੁੱਛਿਆ ਹੁੰਦਾ ਨਹੀਂ ਮੈਨੂੰ ਸਵਾਲ ਨਹੀਂ ਕੋਈ ਕੀਤਾ ਜੀ ਉਹਨਾਂ ਨੇ ਮੈਨੂੰ ਕੋਈ ਸਵਾਲ ਨਹੀਂ ਬੱਚੇ ਜਿਹੜੇ ਸਿਕਿਉਰਿਟੀ ਘੁਮਾ ਕੇ ਸੀ ਸਾਰੇ ਪਰਿਵਾਰ ਕਰੋ ਆਪਣੇ ਘੁਮਾਇਆ ਹੋਇਆ ਸੀ ਹੁੰਦਾ ਹੀ ਹੈ ਜੀ ਅਚਾਨਕ ਕੋਈ ਵੀ ਗੱਲ ਹੁੰਦੀ ਹੈ ਤਾਂ ਸੁੱਤੇ ਪਏ ਉੱਠੇ ਅਸੀਂ ਤਾਂ ਉਹਨਾਂ ਨੇ ਉਠਾਇਆਗਾ ਆਪਣੇ ਥੋੜਾ ਨਹੀਂ ਜਿਆਦਾ ਲੇਟ ਆਏ ਕੰਮਕਾਰ ਤੋਂ ਵਿਲੇ ਹੋਏ ਸੀ ਤੇ ਇਸ ਕਰਕੇ ਸਵੇਰਾ ਥੋੜੇ ਲੇਟ ਉੱਠਿਆ ਜੀ ਉਹਨਾਂ ਨੇ ਉਠਾਇਆ ਕਿ ਸਾਨੂੰ ਹੋਰ ਤਾਂ ਕੋਈ ਗੱਲ ਨਹੀਂ ਸੀ ਜੀ ਆਪਣੀ ਟੀਮ ਆਈ ਹੈ ਜੀ ਜੀ ਸਰ ਸਾਡੇ ਜਿਹਨਾਂ ਰੇਟ ਦਿੱਤੀ ਹੈ ਜੀ ਸਰ ਉਹਨਾਂ ਨੇ ਤੁਹਾਨੂੰ ਤੁਸੀਂ ਉਹਨਾਂ ਨੂੰ ਪੁੱਛਿਆ ਵੀ ਕੋਈ ਦਸੋਂ ਜਾ ਕੇ ਤੁਹਾਡੇ ਕੋ ਡਿਪਾਰਟਮੈਂਟ ਜਾ ਕੇ ਸੈਂਡ ਕਰਾਏ ਜਾਂ ਕੋ ਤੁਹਾਨੂੰ ਉਹਨਾਂ ਨੇ ਕਿਤੇ ਬਣਾਇਆ ਵੀ ਤੁਸੀਂ ਉੱਥੇ ਆਓਗਾ ਇਦਾਂ ਦੀ ਕੋਈ ਗੱਲ ਹੋ ਗਈ ਨਹੀਂ ਮੈਨੂੰ ਨਹੀਂ ਜੀ ਬੁਲਾਇਆ ਉਹਨਾਂ ਨੇ ਕਿਤੇ ਵੀ ਮੇਰੇ ਬ੍ਰਦਰ ਨੂੰ ਬੁਲਾਇਆ ਸੀ ਜੀ ਏ ਕੀ ਲੱਗਦਾ ਹੈ ਕਿ ਜਿਹੜਾ ਐਨਆਈਟੀ ਰੇਟ 3 ਮਹੀਨੇ ਦਾ ਵੀ ਲਗਾਤਾਰ ਜੀ ਸਰ ਆਪ ਉਹ ਗੜਾ ਤੇ ਉਹਨਾਂ ਨੂੰ ਕੀ ਪੁੱਛਣਾ ਚਾਹਤੇ ਅਸੀਂ ਤਾਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ ਜੇ ਕਿਸੇ ਦਾ ਵੀ ਕੋਈ ਵੀ ਕੇਸ ਹੁੰਦਾ ਹੈਗਾ ਉਹਦੇ ਨਾਲ ਰਿਲੇਟਿਵ ਉਸੇ ਬੰਦੇ ਉਹਨਾਂ ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾਵੇ ਕਿਉਂਕਿ ਨਾ ਕੀ ਹੁਣ ਜਿੱਦਾਂ ਸਾਡੇ ਆਏ ਆ ਸਾਨੂੰ ਲੋਕੀ ਇੱਦਾਂ ਸੋਚਦੇ ਇਹਨਾਂ ਦੇ ਘਰੇ ਪਤਾ ਨਹੀਂ ਕਾਹ ਤੋਂ ਐਨਆਰਆਈ ਦੀ ਮਤਲਬ ਐਨਆਈਏ ਦੀ ਰੇਡ ਪਈ ਹੈ ਕਿ ਪਤਾ ਨਹੀਂ ਕਿੱਡਾ ਕਿ ਇਹਨਾਂ ਨੇ ਕ੍ਰਾਈਮ ਕਰਤਾ ਹੈ ਜਾਂ ਕੀ ਗੱਲ ਹੈ ਹਨਾ ਜੀ ਉਦੇ ਵਿੱਚ ਜਿੱਦਾਂ ਹੁਣ ਸਾਡਾ ਨਗਰ ਵੀ ਹੈ ਨਗਰ ਨੂੰ ਸਾਡੇ ਨੂੰ ਪਤਾ ਸਾਰਿਆਂ ਨੂੰ ਇਦਾਂ ਦਾ ਸਾਡਾ ਕੋਈ ਤਾਂ ਬਹੁਤਾ ਮੇਰਾ ਕੋਈ ਦੂਜਾ ਹੈ ਹੀ ਨਹੀਂ ਵੀ ਠੀਕ ਹੈ ਜੀ ਅਸੀਂ ਆਪਣੇ ਕੰਮ ਤੱਕ ਸੀਮਿਤ ਰਹਿਨੇ ਆਪਣੇ ਪਰਿਵਾਰ ਦੇ ਵਿੱਚ ਰਹਿਨੇ ਆ ਆਪਣੇ ਪਰਿਵਾਰ ਤੱਕ ਸਾਨੂੰ ਮਤਲਬ ਆਪਣੇ ਬੱਚੇ ਪਾਲਦੇ ਆ ਇਹਦੀ ਟੀਮ ਆਈ ਕੋ ਫੋਨ ਵਗੈਰਾ ਤਾਂ ਤੁਹਾਡੀ ਕੋਈ ਹੋਰ ਚੀਜ਼ ਤਾਂ ਨਹੀਂ ਨਾਲ ਲੈ ਗਏ ਨਹੀਂ ਕੁਛ ਨਹੀਂ ਜੀ ਨਾਲ ਲੈ ਕੇ ਗਏ ਉਹ ਕੁਛ ਨਹੀਂ ਉਹਨਾਂ ਨੇ ਦੂਜਾ ਕੀਤਾ ਜੀ ਫੋਨ ਸਾਡੇ ਸਵਿਚ ਆਫ ਕਰਨ ਨੂੰ ਗਿਆ ਉਹਨਾਂ ਨੇ ਤੇ ਹੋਰ ਉਹਨਾਂ ਨੇ ਕੁਛ ਨਹੀਂ ਸਾਡਾ ਕੁਛ ਨਹੀਂ ਨਾਲ ਲੈ ਕੇ ਗਏ ਤੁਹਾਡੇ ਦੇਖਦੇ ਜਾਦੇ ਵੀ ਡੇਟ ਮਾਰੀ ਹਾਂ ਜੀ ਉੱਥੇ ਵੀ ਗਏ ਸੀ ਸਾਡੇ ਰਿਸ਼ਤੇਦਾਰ ਜਿਹੜਾ ਪਿੰਡ ਹੈ ਉਹ ਪਿੰਡ ਜੂੜ ਪਰ ਵੀ ਉੱਥੇ ਕਿੰਨੇ ਕੁ ਘੰਟੇ ਰਹੇ ਹੈ ਕੁਛ ਦੇ ਬਾਰੇ ਗੱਲ ਨਹੀਂ ਉਹਨਾਂ ਨੂੰ ਸਾਡੀ ਗੱਲ ਨਹੀਂ ਜੀ ਹਾਲੇ ਹੋਈ ਉਹ ਕੁਝ ਕੀ ਮੰਗ ਕਰਦੇ ਆ ਅਸੀਂ ਤਾਂ ਇਹ ਮੰਗ ਕਰ ਦੇਣੀ ਹੈ ਜੋ ਵੀ ਇਹਨਾਂ ਕੇਸਾਂ ਦੇ ਵਿੱਚ ਜਿੱਦਾਂ ਵੀ ਕੋਈ ਵੀ ਜਿਹੜਾ ਇਨਵੋਲਵ ਹੈ ਜੋ ਹੈਗੇ ਆ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਹੁਣ ਜਿੱਦਾਂ ਮੈਨੂੰ ਫੋਨ ਆਉਣ ਲੱਗੇ ਜੀ ਕੀ ਗੱਲ ਹੋਈ ਕੀ ਗੱਲ ਹੋਈ ਹਰ ਚੈਨਲ ਦੇ ਨਿਊਜ਼ ਚ ਲਾਤੀ ਠੀਕ ਹੈ ਜੀ ਉਹਦੇ ਵਿੱਚ ਸਾਨੂੰ ਬਿਨ ਵਜਾ ਹਾਈਲਾਈਟ ਕੀਤਾ ਗਿਆ ਹੈ ਜੀ ਅਸੀਂ ਇਹ ਮੰਗ ਅਪੀਲ ਕਰਦੇ ਆ ਕਿ ਮਤਲਬ ਠੀਕ ਹੈ ਜਿੱਥੇ ਜੋ ਕੇਸ ਹੋਇਆ ਵਾ ਉੱਥੇ ਪੁੱਛ ਗੇ ਚ ਕੀਤੀ ਜਾਵੇ। ਨਾ ਕਿ ਹੁਣ ਜਦੋਂ ਸਾਨੂੰ ਮਤਲਬ ਹਾਈਲਾਈਟ ਜਿਆਦਾ ਕਰਤਾ ਜੀ ਕਿ ਉੱਥੇ ਰੇਡ ਪਈ ਆ ਹਾਲਾਂਕਿ ਰੇਡ ਹੋਰ ਜਗ੍ਹਾ ਵੀ ਕਈ ਜਗ੍ਹਾ ਪਈ ਆ ਜਾਂ ਨਹੀਂ ਪਈ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਆ। ਸਾਨੂੰ ਜਿਆਦਾ ਕੋਈ ਨਹੀਂ ਪਤਾ ਕਿਸ ਵਜ੍ਹਾ ਤੋਂ ਹਾਈਲਾਈਟ ਕੀਤਾ ਗਿਆ ਆ। ਨਾਮ ਤਾਂ ਸਵੇਕ ਆ ਜਿਹੜਾ ਇਲਾਕੇ ਵਿੱਚ ਚੱਲੇ ਉਹ ਸਰਪੰਚ ਸੋਨੂ ਦੇ ਮੱਖੂ ਘਰ ਵਾਲੇ ਦੀ ਰੇਡ ਕਰ। ਹਾਂਜੀ ਇਹ ਹਾਈਲਾਈਟ ਕਰਨ ਵਾਲੇ ਵਿੱਚੇ ਹੁੰਦੇ ਹੈ ਜੀ। ਹਾਲੇ ਕਿ ਸਾਡਾ ਕਿਸੇ ਦਾ ਕੋਈ ਦੂਜਾ ਨਹੀਂ ਹੈਗਾ ਅਸੀਂ ਲੋਕ ਭਲਾਈ ਦੇ ਕੰਮ ਵੀ ਕਰਦੇ ਇੱਥੇ ਪਿੰਡ 'ਚ ਵੀ ਕਾਫੀ ਕੰਮ ਕਰਾਈ ਹੈ ਜੇ ਪਿੰਡ ਨੇ ਸਾਨੂੰ ਸਰਬਸੰਤੀ ਦਾ ਸਰਪੰਚ ਚੁਣਿਆ ਤਾਂ ਕਿਸੇ ਕੁਝ ਦੇਖ ਕੇ ਚੁਣਿਆ ਹੋਊ ਮੈਥੇ ਜੰਮਿਆ ਪੜਿਆ ਮੈਨੂੰ ਜਾਣਦੇ ਐ ਮੇਰੇ ਲੋਗ ਐ ਸਾਨੂੰ ਪਸੰਦ ਕਰਦੇ ਐ ਇਸੇ ਕਰਕੇ ਜੀ ਸਾਨੂੰ ਉਹਨਾਂ ਨੇ ਸਰਪੰਚ ਚੁਣਿਆ ਕੁਝ ਲੋਕਾਂ ਨੂੰ ਜੇ ਨਹੀਂ ਹੈਗਾ ਮਨਜ਼ੂਰ ਤਾਂ ਉਹ ਹਾਈਲਾਈਟ ਕਰਾਉਣ ਦੇ ਵਿੱਚ ਹੋ ਜਾਂਦੇ ਐ ਜੀ